ਓ ਸ਼ੇਖਾ, ਖੜਾ ਹੋ, ਕੱਪੜੇ ਧੋ ਸਾਡੇ। ਚੱਲ ਚੱਲ,
ਕੱਪੜੇ ਧੋਣ।
ਕੱਪੜੇ ਧਵਾਵਾਂਗੇ ਹੋਰ ਤੈਨੂੰ ਐਡੀ ਦੂਰੋਂ ਬੁਲਾਇਆ ਦੁਬਈ ਤੋਂ, ਮੈਂ ਕੱਪੜੇ ਧਵਾਉਣ ਵਾਸਤੇ ਹੀ ਬੁਲਾਇਆ ਹੈਗਾ। ਕੱਪੜੇ ਤੋਂ ਚੱਲ ਚੱਲ, ਇੱਧਰ ਕਿੱਧਰ ਤੁਰਿਆ ਜਾਂਦਾ?
ਉਹ ਬਾਲਟੀ ਰਹਿ ਗਈ ਭਰਾਵਾ।
ਆ ਦੇਖ ਬਾਈ, ਸ਼ੇਖ ਇੱਕੇ ਦਿਨ ਚ ਹੀ ਸਿਖਾਦਾ ਇਹਨੂੰ, ਦੇਖ ਲੈ ਕਿ ਕੀ ਕੁਛ ਕਿੱਥੇ ਪਿਆ, ਕੀ ਕੁਛ ਕਿੱਥੇ ਪਿਆ। ਕਿ ਨਹੀਂ ਸ਼ੇਖਾ? ਪੰਜਾਬੀ ਸਿਖਾਈ ਨਾ ਤੈਨੂੰ ਹੈ?
ਸਹੀ ਹੈ ਯਾਰ। ਯਾ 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 ਯਾ।
ਪੰਜਾਬੀ ਬੋਲ ਕੇ ਦਿਖਾ, ਪੰਜਾਬੀ ਬੋਲ ਕੇ ਦਿਖਾ ਇਹਨਾਂ ਨੂੰ। ਧੋ ਕੱਪੜੇ ਧੋ ਮੇਰਾ,
ये अभी चल रहा है।
ਕੱਪੜੇ ਧੋ ਤੂੰ, ਮਿੰਟ ਮਾਰ। ਹਾਂ, ਵੈਰੀ ਗੁੱਡ।
अभी अभी बटन अभी बट, बटन ऑन किया है।
ਅੱਜ ਧੋਣੇ ਧੋਣੇ ਧੋਣੇ। ਮੇਰੀ ਗੱਲ ਸੁਣ, ਇੱਧਰ ਦੇਖ, ਧੋਤੇ ਹੋਣੇ ਚਾਹੀਦੇ ਸਾਰੇ ਇਹ।
हाँ? ਮੈਂ ਆ ਬੰਦ ਹੋ ਗਈ ਯਾਰ।
ਕਰਤੀ ਨਾ? ਬਾ ਠੀਕ ਹੈ। ਆਹ ਬਾਲਟੀ ਪਈ ਹੈ, ਠੀਕ ਆ। ਆਹ ਪੌੜੀਆਂ ਇੱਧਰ ਦੇਖ ਤਾਂ।
ਨਹੀਂ ਅਮ,
ਹੈਲੋ, ਆਹ ਪੌੜੀਆਂ ਇੱਧਰ ਤਾਂ ਤਾਂ ਚੜ੍ਹ ਕੇ ਕੋਠੇ ਤੇ ਤਾਰ ਬੰਨੀ ਪਈ ਹੈ ਤੇ ਤਾਰ ਤੇ ਪਾ ਕੇ ਆਈ, ਠੀਕ ਹੈ?
ਨਹੀਂ, ਮੈਂ ਇਸ ਵੇਲੇ ਬਾਹਰ ਨਹੀਂ ਨਿਕਲਣਾ।
ਨਾ ਨਾ, ਜਾਈ ਕੋਠੇ ਤੇ।
ਉਹ ਨਹੀਂ ਨਹੀਂ
ਜਾ ਯਾਰ, ਧੋਤੇ ਹੋਣੇ ਚਾਹੀਦੇ, ਮੈਂ ਪੈਣਾ।
ਕੋਠੇ ਤੇ ਸੁਬਾ ਚੰਗਾ।